ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਆਂਵਲਾ ਕੈਂਡੀ, ਚਟਪਟੀ ਖੱਟੀ ਮਿੱਠੀ। ਬੱਚਿਆਂ ਨੂੰ, ਵੱਡਿਆਂ ਨੂੰ, ਸਾਰਿਆਂ ਨੂੰ ਹੀ ਬਹੁਤ ਪਸੰਦ ਆਉਂਦੀ ਹੈ। ਆਂਵਲਾ ਆਪਣੇ ਵਾਸਤੇ ਬਹੁਤ ਹੀ ਚੰਗਾ ਹੈ, ਵਰਦਾਨ ਹੈ ਆਪਣੇ ਲਈ ਤੇ ਇਹਨੂੰ ਕਿਸੇ ਵੀ ਤਰੀਕੇ ਨਾਲ ਖਾਇਆ ਜਾਵੇ। ਆਂਵਲਾ ਕੈਂਡੀ ਤੁਸੀਂ ਬਣਾ ਕੇ ਸਟੋਰ ਕਰ ਸਕਦੇ ਹੋ, 1 ਸਾਲ ਤੱਕ ਕੁਝ ਵੀ ਨਹੀਂ ਹੋਏਗਾ। ਟੇਸਟ ਇਸ ਦਾ ਬਹੁਤ ਹੀ ਜ਼ਬਰਦਸਤ ਹੈ ਤੇ ਬਹੁਤ ਹੀ ਸਵਾਦ ਲੱਗਦੀ ਹੈ ਖਾਣ ਨੂੰ, ਹਰ ਇੱਕ ਨੂੰ ਹੀ ਬਹੁਤ ਪਸੰਦ ਆਉਂਦੀ। ਤੇ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਇੱਥੇ ਆਪਾਂ 1 ਕਿਲੋ ਔਲੇ ਲਏ ਨੇ। ਸਭ ਤੋਂ ਪਹਿਲਾਂ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਸਾਫ਼ ਕਰ ਲਿਆ ਤੇ ਜੇਕਰ ਕੋਈ ਦਾਗਿਆ ਔਲਾ ਹੋਵੇ ਤੁਸੀਂ ਉਹਨੂੰ ਕੱਟ ਸਕਦੇ ਹੋ ਤੇ ਸਾਫ਼ ਔਲਿਆਂ ਦੀ ਹੀ ਆਪਾਂ ਇਹ ਕੈਂਡੀ ਬਣਾ ਕੇ ਤਿਆਰ ਕਰਨੀ ਹੈ। ਇੱਕ ਆਪਾਂ ਵੱਡੀ ਕੜਾਈ ਲਈ ਹੈ, ਇਸ ਵਿੱਚ ਨਾ ਆਪਾਂ ਖੁੱਲ੍ਹਾ ਪਾਣੀ ਪਾ ਲਿਆ ਤੇ ਇਸ ਦੇ ਉੱਪਰ ਰੱਖਾਂਗੇ ਇੱਕ ਛਾਨਣਾ ਇਸ ਤਰੀਕੇ ਮੋਰਿਆਂ ਵਾਲਾ ਤੇ ਇਹਨਾਂ ਔਲਿਆਂ ਨੂੰ ਆਪਾਂ ਹੁਣ ਸਟੀਮ ਕਰਨਾ ਤੇ ਇਹਨਾਂ ਨੂੰ ਆਪਾਂ ਹੁਣ ਪਕਾਉਣਾ ਓਨਾ ਟਾਈਮ ਤੱਕ ਜਦ ਤੱਕ ਜਿਹੜੇ ਔਲੇ ਆ ਆਪਣੇ ਨਰਮ ਨਹੀਂ ਹੋ ਜਾਂਦੇ। ਤੇ ਗੈਸ ਆਪਾਂ 5 ਮਿੰਟ ਵਾਸਤੇ ਪਹਿਲਾਂ ਤੇਜ਼ ਕਰ ਲਾਂਗੇ। ਜਦੋਂ ਪਾਣੀ ਨੂੰ ਉਬਾਲਾ ਵਧੀਆ ਆ ਜਾਏਗਾ ਉਸ ਟਾਈਮ ਆਪਾਂ ਗੈਸ ਘੱਟ ਕਰ ਲਾਂਗੇ ਤੇ ਇਸ ਨੂੰ ਆਪਾਂ ਇਸ ਭਾਫ ਨਾਲ ਪੱਕਣ ਦਿਆਂਗੇ। ਇਹਨਾਂ ਔਲਿਆਂ ਨੂੰ ਆਪਾਂ ਫਿਰ ਇੱਕ ਵਾਰੀ ਢੱਕ ਦਿਆਂਗੇ ਤੇ ਇਹਨਾਂ ਨੂੰ ਆਪਾਂ ਪੱਕਣ ਦਿਆਂਗੇ ਜਿੰਨਾ ਦੇ ਟਾਈਮ ਤੱਕ ਇਹ ਜਿਹੜੇ ਔਲੇ ਆਪਣੇ ਨਰਮ ਨਹੀਂ ਹੋ ਜਾਂਦੇ। ਉਧਰੋਂ ਆਪਾਂ ਦੂਸਰੀ ਤਿਆਰੀ ਕਰ ਲੈਂਦੇ ਹਾਂ। ਇਹ Amla candy ਆਪਾਂ ਗੁੜ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ। ਗੁੜ ਆਪਾਂ ਇੱਥੇ ਲਿਆ 700 ਗ੍ਰਾਮ ਤੇ ਇਹ ਆਪਾਂ ਚਟਪਟੀ ਕੈਂਡੀ ਬਣਾਉਣੀ, ਇਸ ਕਰਕੇ ਆਪਾਂ 1 ਕਿਲੋ ਔਲਿਆਂ ਦੇ ਵਿੱਚ 700 ਗ੍ਰਾਮ ਜਿਹੜਾ ਗੁੜ ਇਹ ਬਹੁਤ ਹੁੰਦਾ, ਤਾਂ ਫੇਰ ਹੀ ਆਪਣੀ ਜਿਹੜੀ ਆਂਵਲਾ ਕੈਂਡੀ ਨਾ ਚਟਪਟੀ ਬਣ ਕੇ ਤਿਆਰ ਹੋਗੀ, ਖੱਟੀ ਮਿੱਠੀ। ਤੇ ਗੁੜ ਨੂੰ ਇਸ ਤਰੀਕੇ ਨਾਲ ਆਪਾਂ ਛੋਟੇ ਟੁਕੜਿਆਂ ਦੇ ਵਿੱਚ ਤੋੜ ਲਾਂਗੇ ਤਾਂ ਕਿ ਜਿਹੜਾ ਗੁੜ ਹੈ ਫਿਰ ਆਪਣਾ ਜਲਦੀ ਮੈਲਟ ਹੋ ਜਾਏ। ਇਹ ਆਪਾਂ ਸਭ ਤੋਂ ਪਹਿਲਾਂ ਤਿਆਰੀ ਕਰਕੇ ਰੱਖ ਲਾਂਗੇ। ਜੇਕਰ ਤੁਸੀਂ ਅੱਜ ਮੇਰੇ ਚੈਨਲ Punjab love's kitchen ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਾਅਦ ਵਿੱਚ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਭੁੱਲ ਜਾਂਦੇ ਹੋ, ਇਸ ਲਈ ਸਭ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਜੇ ਤੇ ਵੀਡੀਓ ਨੂੰ ਲਾਈਕ ਵੀ ਕਰਿਆ ਕਰੋ ਜੇਕਰ ਤੁਹਾਨੂੰ ਰੈਸਪੀ ਮੇਰੀ ਚੰਗੀ ਲੱਗਦੀ ਹੈ ਤਾਂ। ਸਾਰਾ ਗੁੜ ਨਾ ਆਪਾਂ ਇਸੇ ਤਰੀਕੇ ਟੋਟਿਆਂ ਦੇ ਵਿੱਚ ਨਾ ਤੋੜ ਕੇ ਰੱਖ ਲਾਂਗੇ। 15 ਤੋਂ 20 ਮਿੰਟ ਹੋ ਗਏ ਨੇ ਔਲਿਆਂ ਨੂੰ ਸਟੀਮ ਕਰਦਿਆਂ ਹੋਇਆਂ। ਔਲੇ ਆਪਣੇ ਵਧੀਆ ਪੱਕ ਕੇ ਤਿਆਰ ਹੋ ਗਏ ਨੇ। ਵਿੱਚੋਂ ਆਪਾਂ ਨਾ ਦੋ ਵਾਰ ਚੈੱਕ ਵੀ ਕਰ ਲਿਆ ਸੀ ਤੇ ਇਹਨਾਂ ਦੀ ਪਲਟੀ ਵੀ ਲਗਾ ਦਿੱਤੀ ਸੀ ਤਾਂ ਕਿ ਜਿਹੜੇ ਔਲੇ ਆ ਚੰਗੀ ਤਰ੍ਹਾਂ ਨਾ ਸਾਰੇ ਪਾਸੋਂ ਨਰਮ ਹੋ ਜਾਣ। ਇਹ ਤੁਸੀਂ ਵੇਖੋ, ਔਲੇ ਆਪਣੇ ਬਹੁਤ ਗਰਮ ਹੈ, ਹੱਥ ਲਾਣਾ ਔਖਾ ਹੈ ਤੇ ਜਦੋਂ ਠੰਡੇ ਹੋ ਜਾਣਗੇ ਨਾ ਫਿਰ ਆਪਾਂ ਇਹਨਾਂ ਦੀਆਂ ਜਿਹੜੀਆਂ ਗਿੜਕਾਂ ਉਹ ਕੱਢਾਂਗੇ। ਔਲੇ ਆਪਣੇ ਜਿਹੜੇ ਪੂਰੇ ਵਧੀਆ ਠੰਡੇ ਹੋ ਗਏ ਨੇ, ਹੁਣ ਆਪਾਂ ਇਹਨਾਂ ਦੇ ਵਿੱਚੋਂ ਜਿਹੜੀਆਂ ਗਿੜਕਾਂ ਨੇ ਉਹ ਕੱਢ ਲਾਂਗੇ। ਆਰਾਮ ਦੇ ਨਾਲ ਜਿਹੜੀਆਂ ਗਿੜਕਾਂ ਨਾ ਨਿਕਲ ਜਾਣਗੀਆਂ। ਬਸ ਇਸੇ ਗੱਲ ਦਾ ਧਿਆਨ ਰੱਖਣਾ, ਔਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਵਧੀਆ ਸਟੀਮ ਕਰਨਾ, ਇੰਨਾ ਸਟੀਮ ਕਰਨਾ ਤਾਂ ਕਿ ਜਦੋਂ ਆਪਾਂ ਇਹਨੂੰ ਦਬਾਈਏ ਨਾ ਤੇ ਜਿਹੜਾ ਔਲਾ ਆਪਣਾ ਵਧੀਆ ਮੈਸ਼ ਹੋ ਜੇ ਆਰਾਮ ਦੇ ਨਾਲ। ਤੇ ਸਾਰੀਆਂ ਗਿੜਕਾਂ ਆਪਾਂ ਇਸੇ ਤਰੀਕੇ ਨਾਲ ਕੱਢ ਲਾਂਗੇ ਇਹਨਾਂ ਔਲਿਆਂ ਦੇ ਵਿੱਚੋਂ। ਇਹ ਤੁਸੀਂ ਵੇਖੋ ਕਿ ਆਪਾਂ ਔਲਿਆਂ ਨੂੰ ਦਬਾਉਂਦੇ ਪਏ ਹਾਂ, ਮੈਸ਼ ਕਰਦੇ ਪਏ ਤੇ ਵਧੀਆ ਆਰਾਮ ਦੇ ਨਾਲ ਮੈਸ਼ ਹੁੰਦੇ ਪਏ ਆ। ਇੰਨਾ ਆਪਾਂ ਇਹਨਾਂ ਨੂੰ ਪਕਾਉਣਾ ਤਾਂ ਕਿ ਜਿਹੜੇ ਮੈਸ਼ ਵਧੀਆ ਆਰਾਮ ਦੇ ਨਾਲ ਹੋ ਜਾਣ।
ਸਾਰੇ ਔਲਿਆਂ ਦੀ ਆਪਾਂ ਗਿੜਕਾਂ ਕੱਢ ਲਈਆਂ ਨੇ। ਹੁਣ ਆਪਾਂ ਇੱਥੇ ਮਿਕਸੀ ਜੱਗ ਲਿਆ ਤੇ ਇਸ ਮਿਕਸੀ ਜੱਗ ਵਿੱਚ ਆਪਾਂ ਥੋੜ੍ਹੇ ਥੋੜ੍ਹੇ ਔਲੇ ਪਾ ਕੇ ਨੇ ਇਹਨਾਂ ਦੀ ਵਧੀਆ ਜਿਹੀ ਪੇਸਟ ਬਣਾ ਕੇ ਆਪਾਂ ਤਿਆਰ ਕਰਨੀ ਹੈ। ਚੰਗੀ ਤਰ੍ਹਾਂ ਇਹਨਾਂ ਨੂੰ ਪੀਸ ਕੇ ਤਿਆਰ ਕਰਨਾ ਹੈ। ਤੇ ਇਹਨਾਂ ਔਲਿਆਂ ਨੂੰ ਆਪਾਂ ਥੋੜ੍ਹਾ ਜਿਹਾ ਪੀਸ ਲਿਆ, ਇਸ ਦੇ ਵਿੱਚ ਥੋੜ੍ਹੇ ਜਿਹੇ ਆਪਾਂ ਔਲੇ ਹੋਰ ਪਾ ਲਾਂਗੇ। ਹੁਣ ਇਹਨਾਂ ਨੂੰ ਫਿਰ ਚੰਗੀ ਤਰ੍ਹਾਂ ਪੀਸ ਲਾਂਗੇ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਪੀਸਣਾ ਹੈ, ਇੰਨਾ ਸਮੂਥ ਕਰਨਾ ਹੈ ਕਿ ਵਧੀਆ ਸੌਫਟ ਨਰਮ ਪੇਸਟ ਬਣ ਕੇ ਇੱਕ ਤਿਆਰ ਹੋ ਜਾਵੇ। ਹੁਣ ਆਪਾਂ ਇੱਕ ਕੜਾਈ ਲਈਏ, ਇਸ ਜਿਹੜੀ ਸਾਰੀ ਪੇਸਟ ਹੈ ਨਾ ਔਲਿਆਂ ਦਾ ਜਿਹੜਾ ਆਪਾਂ ਪੀਸਿਆ ਔਲਿਆਂ ਨੂੰ, ਇਹ ਸਾਰੀ ਪੇਸਟ ਇਸ ਦੇ ਕੜਾਈ ਦੇ ਵਿੱਚ ਪਾ ਲਾਂਗੇ। ਤੇ ਇੱਥੇ ਆਪਾਂ ਚੰਗੀ ਤਰ੍ਹਾਂ ਚੈੱਕ ਕਰ ਲਾਂਗੇ, ਇਸ ਦੇ ਵਿੱਚ ਨਾ ਦਰਦਰਾ ਨਹੀਂ ਹੋਣਾ ਚਾਹੀਦਾ, ਬਿਲਕੁਲ ਵਧੀਆ ਇਹ ਮੁਲਾਇਮ ਹੋਣਾ ਚਾਹੀਦਾ ਪੇਸਟ ਔਲਿਆਂ ਦਾ। ਸਾਰੇ ਔਲਿਆਂ ਨੂੰ ਆਪਾਂ ਪੀਸ ਕੇ ਤਿਆਰ ਕਰ ਲਿਆ। ਸਾਰਾ ਮਿਸ਼ਰਣ ਜਿਹੜਾ ਆਪਾਂ ਕੜਾਈ ਦੇ ਵਿੱਚ ਪਾ ਲਿਆ ਏ। ਤੇ ਹੁਣ ਇਸ ਦੇ ਵਿੱਚ ਕੁਝ ਮਸਾਲੇ ਆਪਾਂ ਪਾ ਲਾਂਗੇ। ਇੱਕ ਚਮਚ ਭਰ ਕੇ ਆਪਾਂ ਕਾਲਾ ਲੂਣ ਪਾਇਆ, ਕਾਲਾ ਨਮਕ ਇਸ ਦਾ ਟੇਸਟ ਬਹੁਤ ਜ਼ਬਰਦਸਤ ਆਉਂਦਾ। ਤੇ 2 ਚਮਚ ਆਪਾਂ ਪਾਇਆ ਅਦਰਕ ਦਾ ਰਸ ਤੇ ਇੱਕ ਆਪਾਂ ਨਿੰਬੂ ਲਿਆ ਸੀ, ਉਸ ਦਾ ਆਪਾਂ ਰਸ ਪਾਇਆ 2 ਚਮਚ। ਤੇ ਨਾਲ ਹੀ ਆਪਾਂ ਇਸ ਦੇ ਵਿੱਚ ਗੁੜ ਪਾ ਲਾਂਗੇ ਜੋ ਆਪਾਂ ਤੋੜ ਕੇ ਰੱਖਿਆ ਸੀ। 2 ਵੱਡੇ ਚਮਚ ਆਪਾਂ ਦੇਸੀ ਘਿਓ ਪਾਵਾਂਗੇ ਇਸ ਦੇ ਵਿੱਚ। ਹੁਣ ਆਪਾਂ ਇਸ ਨੂੰ ਗੈਸ ਤੇ ਪਕਾਵਾਂਗੇ। ਗੈਸ ਫਲੇਮ ਆਪਾਂ ਤੇਜ਼ ਰੱਖਾਂਗੇ ਸ਼ੁਰੂ ਦੇ ਵਿੱਚ, ਜਦ ਤੱਕ ਜਿਹੜਾ ਗੁੜ ਏ ਵਧੀਆ ਮੈਲਟ ਨਹੀਂ ਹੋ ਜਾਂਦਾ, ਘੁਲ ਨਹੀਂ ਜਾਂਦਾ ਇਹਨਾਂ ਆਂਵਲਿਆਂ ਦੇ ਮਿਸ਼ਰਣ ਵਿੱਚ। ਤੇ ਬਾਅਦ ਵਿੱਚ ਆਪਾਂ ਗੈਸ ਫਲੇਮ ਲੋ ਕਰਾਂਗੇ। ਤੇ ਆਪਾਂ ਇੱਥੇ ਅਦਰਕ ਦਾ ਰਸ ਪਾਇਆ, ਤੁਸੀਂ ਚਾਹੋ ਤਾਂ ਅਦਰਕ ਨੂੰ ਕੱਟ ਕੇ ਆਂਵਲਿਆਂ ਦੇ ਨਾਲ ਪੀਸ ਵੀ ਸਕਦੇ ਹੋ, 1 ਇੰਚ ਅਦਰਕ ਦਾ ਟੁਕੜਾ ਪਾ ਸਕਦੇ ਹੋ। ਪਰ ਆਪਾਂ ਇਸ ਕਰਕੇ ਅਦਰਕ ਦਾ ਰਸ ਪਾਇਆ ਕਿਉਂਕਿ ਕਈ ਵਾਰੀ ਨਾ ਮੂੰਹ ਦੇ ਵਿੱਚ ਅਦਰਕ ਆ ਜਾਂਦੀ, ਪਸੀਂਦੀ ਵੀ ਨਹੀਂ ਤੇ ਟੇਸਟ ਬੱਚਿਆਂ ਨੂੰ ਪਸੰਦ ਨਹੀਂ ਆਉਂਦਾ। ਕੱਦੂਕਸ ਕਰ ਲਿਆ ਸੀ ਆਪਾਂ ਅਦਰਕ ਨੂੰ ਤੇ ਫਿਰ ਉਸ ਨੂੰ ਨਿਚੋੜ ਦਿੱਤਾ ਸੀ, ਉਸ ਦਾ ਰਸ ਵਧੀਆ ਨਿਕਲ ਆਇਆ ਸੀ। ਤੇ ਜਿਹੜਾ ਗੁੜ ਵਧੀਆ ਮੈਲਟ ਹੋ ਗਿਆ, ਇਹ ਜਿਹੜਾ ਸਾਰਾ ਮਿਸ਼ਰਣ ਹੈ ਨਾ ਇਹ ਗਰਮ ਫੁੱਲ ਹੋ ਗਿਆ। ਹੁਣ ਆਪਾਂ ਗੈਸ ਫਲੇਮ ਇੱਥੇ ਲੋ ਕਰ ਦਿਆਂਗੇ। ਤੇ ਜਿਹੜਾ ਆਪਾਂ ਇਸ ਦੇ ਵਿੱਚ ਸ਼ੁਰੂ ਦੇ ਵਿੱਚ ਘਿਓ ਪਾਇਆ, ਉਹ ਇਸ ਕਰਕੇ ਘਿਓ ਪਾਇਆ, ਜਿੰਨਾ ਇਸ ਦੇ ਵਿੱਚ ਘਿਓ ਵੱਧ ਹੋਏਗਾ ਓਨੇ ਇਸ ਦੇ ਛਿੱਟੇ ਘੱਟ ਉੱਡਣਗੇ, ਬਹੁਤ ਘੱਟ ਉੱਡਣਗੇ। ਜੇਕਰ ਘਿਓ ਨਾ ਪਾਓਗੇ ਛਿੱਟੇ ਇਸ 'ਤੇ ਬਹੁਤ ਜ਼ਿਆਦਾ ਉੱਡਣਗੇ, ਹਿਲਾਉਣ ਲੱਗਿਆ ਬਹੁਤ ਹੀ ਮੁਸ਼ਕਲ ਆਏਗੀ। ਇਹ ਤੁਸੀਂ ਵੇਖੋ ਕਿ ਆਪਾਂ ਨੂੰ 15 ਮਿੰਟ ਹੋ ਗਏ ਨੇ ਪਕਾਉਂਦਿਆਂ ਹੋਇਆਂ। ਇਹ ਜਿਹੜਾ ਮਿਸ਼ਰਣ ਹੈ ਵਧੀਆ ਇਸ ਤਰੀਕੇ ਗਾੜਾ ਹੋ ਗਿਆ। ਹੁਣ ਇਸ ਦੇ ਵਿੱਚ ਆਪਾਂ ਕੁਝ ਮਸਾਲੇ ਹੋਰ ਪਾ ਲਾਂਗੇ। ਇਹ ਤੁਸੀਂ ਵੇਖੋ ਇੰਨਾ ਗਾੜਾ ਹੋ ਗਿਆ ਏ। ਆਪਾਂ ਇਸ ਨੂੰ ਲਗਾਤਾਰ ਹਿਲਾਉਂਦੇ ਰਹੇ ਸੀ, ਰੁਕੇ ਬਿਲਕੁਲ ਵੀ ਨਹੀਂ ਸੀ। ਤੇ ਹੁਣ ਇਸ ਦੇ ਵਿੱਚ ਆਪਾਂ ਕੁਝ ਮਸਾਲੇ ਪਾ ਲਾਂਗੇ। ਅੱਧਾ ਚਮਚ ਆਪਾਂ ਪੀਸੀ ਹੋਈ ਕਾਲੀ ਮਿਰਚ ਦਾ ਪਾਵਾਂਗੇ ਤੇ ਅੱਧਾ ਚਮਚ ਹੀ ਆਪਾਂ ਭੁੰਨਿਆ ਹੋਇਆ ਜੀਰਾ ਪਾਊਡਰ ਪਾ ਲਾਂਗੇ। ਚੰਗੀ ਤਰ੍ਹਾਂ ਇਸ ਨੂੰ ਹੁਣ ਆਪਾਂ ਮਿਲਾ ਲਾਂਗੇ ਤੇ ਹਿਲਾ ਲਾਂਗੇ। ਇਹ ਜਿਹੜੇ ਮਸਾਲੇ ਆਪਾਂ ਜ਼ਰੂਰ ਪਾਣੇ, ਇਸ ਦਾ ਟੇਸਟ ਸਵਾਦ ਬਹੁਤ ਹੀ ਵਧੀਆ ਆਉਂਦਾ। ਆਪਾਂ ਪਹਿਲਾਂ ਅੱਧਾ ਅੱਧਾ ਚਮਚ ਪਾਇਆ, ਜੇਕਰ ਆਪਾਂ ਨੂੰ ਘੱਟ ਲੱਗਣਗੇ ਆਪਾਂ ਟੇਸਟ ਕਰ ਲਾਂਗੇ ਤੇ ਜ਼ਰੂਰਤ ਲੱਗੇਗੀ ਤੇ ਇਸ ਦੇ ਵਿੱਚ ਆਪਾਂ ਮਸਾਲੇ ਹੋਰ ਪਾ ਲਾਂਗੇ ਅੱਧਾ ਅੱਧਾ ਚਮਚ। ਹੁਣ ਆਪਾਂ ਇਹਨੂੰ ਓਨਾ ਟਾਈਮ ਤੱਕ ਪਕਾਉਣਾ ਤੇ ਹਿਲਾਉਣਾ ਜਦ ਤੱਕ ਜਿਹੜੀ ਇਹ ਮਿਸ਼ਰਣ ਹੈ ਸਾਰਾ ਕੈਂਡੀ ਵਾਲਾ ਪੂਰਾ ਕੜਾਈ ਨੂੰ ਛੱਡ ਨਹੀਂ ਦਿੰਦਾ ਤੇ ਬਹੁਤ ਜਲਦੀ ਜਿਹੜੀ ਆਂਵਲਾ ਕੈਂਡੀ ਆਪਣੀ ਬਣ ਕੇ ਤਿਆਰ ਹੋ ਜਾਏਗੀ। ਇਹ ਤੁਸੀਂ ਵੇਖੋ, ਆਪਾਂ ਨੂੰ 10 ਤੋਂ 15 ਮਿੰਟ ਹੋਰ ਹੋ ਗਏ ਨੇ ਪਕਾਉਂਦਿਆਂ ਹੋਇਆਂ। ਜਿਹੜਾ ਮਿਸ਼ਰਣ ਹੈ ਹੋਰ ਵੀ ਗਾੜਾ ਹੋ ਗਿਆ, ਵਧੀਆ ਇਸ ਤਰੀਕੇ ਪੱਕ ਗਿਆ ਹੈ। ਰੰਗ ਵੀ ਇਸ ਦਾ ਹੁਣ ਬਦਲ ਗਿਆ ਹੈ। ਇੰਨਾ ਗਾੜਾ ਹੋਣ ਤੋਂ ਬਾਅਦ ਆਪਾਂ ਇਸ ਦੇ ਵਿੱਚ ਇੱਕ ਚੀਜ਼ ਹੋਰ ਪਾਵਾਂਗੇ, ਜੋ ਕਿ ਕੈਂਡੀ ਆਪਣੀ ਬਹੁਤ ਵਧੀਆ ਬਣ ਕੇ ਫਿਰ ਤਿਆਰ ਹੋਏਗੀ। ਇੱਥੇ ਆਪਾਂ ਕੋਰਨ ਸਟਾਰਚ ਲਿਆ 3 ਚਮਚ ਤੇ ਇਸ ਦੇ ਵਿੱਚ ਥੋੜਾ ਜਿਹਾ ਆਪਾਂ ਪਾਣੀ ਪਾ ਲਾਂਗੇ ਤੇ ਇਹਨੂੰ ਘੋਲ ਲਾਂਗੇ। ਇਹ ਕੋਰਨ ਸਟਾਰਚ ਪਾਉਣ ਨਾਲ ਜਿਹੜਾ ਆਪਣਾ ਆਂਵਲਾ ਕੈਂਡੀ ਇੱਕ ਤਾਂ ਲੰਬੇ ਸਮੇਂ ਤੱਕ ਚੱਲੇਗੀ, ਦੂਸਰਾ ਇਹ ਵਧੀਆ ਹੁਣ ਬਣ ਕੇ ਜਲਦੀ ਤਿਆਰ ਹੋ ਜਾਏਗੀ, ਜਲਦੀ ਇਕੱਠੀ ਹੋ ਜਾਏਗੀ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤੇ ਇਹ ਜਿਹੜਾ ਮਿਸ਼ਰਣ ਹੈ, ਇਹ ਘੋਲ ਹੈ, ਇਹ ਆਪਾਂ ਹੁਣ ਉਸ ਜੋ ਆਂਵਲਾ ਕੈਂਡੀ ਵਾਲਾ ਮਿਸ਼ਰਣ ਹੈ ਨਾ, ਉਸ ਦੇ ਵਿੱਚ ਆਪਾਂ ਪਾ ਲਾਂਗੇ। ਪਹਿਲਾਂ ਆਪਾਂ ਥੋੜਾ ਪਾਵਾਂਗੇ ਤੇ ਫਟਾਫਟ ਇਸ ਨੂੰ ਹਿਲਾਉਣਾ ਸ਼ੁਰੂ ਕਰ ਦਿਆਂਗੇ, ਰੋਕਾਂਗੇ ਬਿਲਕੁਲ ਨਹੀਂ, ਜਲਦੀ ਜਲਦੀ ਹਿਲਾਉਣਾ ਸ਼ੁਰੂ ਕਰ ਦਿਆਂਗੇ। ਦੋ ਵਾਰ ਇਹ ਆਪਾਂ ਪਾਵਾਂਗੇ। ਇਹ ਆਪਾਂ 1 ਕਿਲੋ ਦੇ ਵਿੱਚ 3 ਚਮਚ ਪਾਉਣ ਲੱਗੇ ਹਾਂ, 3 ਚਮਚ ਪੂਰੇ ਪੈ ਜਾਂਦੇ ਆ 1 ਕਿਲੋ ਦੇ ਵਿੱਚ। ਹੁਣ ਆਪਾਂ ਫਿਰ ਦੂਸਰੀ ਵਾਰ ਪਾ ਕੇ ਫਟਾਫਟ ਇਸ ਨੂੰ ਹਿਲਾ ਲਾਂਗੇ। ਹੁਣ ਜਿਹੜੀ ਆਂਵਲਾ ਕੈਂਡੀ ਆਪਣੀ ਬਹੁਤ ਜਲਦੀ ਇਹ ਜਿਹੜਾ ਡੋ ਹੈ ਕੈਂਡੀ ਦੇ ਵਾਸਤੇ ਬਣ ਕੇ ਤਿਆਰ ਹੋ ਜਾਏਗਾ। ਲਗਾਤਾਰ ਆਪਾਂ ਇਸ ਨੂੰ ਇਸੇ ਤਰੀਕੇ ਨਾਲ ਹਿਲਾਉਂਦੇ ਰਹਿਣਾ ਹੈ। ਹੁਣ ਆਪਾਂ ਇਸ ਦੇ ਵਿੱਚ ਨਾ 2 ਵੱਡੇ ਚਮਚ ਦੇਸੀ ਘਿਓ ਪਾ ਲਾਂਗੇ ਤੇ ਚੰਗੀ ਤਰ੍ਹਾਂ ਇਹਨੂੰ ਹਿਲਾ ਲਾਂਗੇ ਤੇ ਮਿਲਾਉਂਦੇ ਰਵਾਂਗੇ, ਤਾਂ ਕਿ ਜਿਹੜਾ ਇਹ ਡੋ ਹੈ ਕੈਂਡੀ ਵਾਲਾ ਇਹ ਵਧੀਆ ਕੜਾਈ ਨੂੰ ਛੱਡ ਦੇਵੇ। ਤੇ ਬਸ ਇਹ ਹੁਣ ਬਹੁਤ ਜਲਦੀ ਜਿਹੜਾ ਮਿਸ਼ਰਣ ਹੈ ਆਪਣਾ ਗਾੜਾ ਹੋਣਾ ਸ਼ੁਰੂ ਹੋ ਜਾਏਗਾ, ਟਾਈਟ ਹੋਣਾ ਸ਼ੁਰੂ ਹੋ ਜਾਏਗਾ। ਇਹ ਤੁਸੀਂ ਵੇਖੋ, ਇਹ ਜਿਹੜਾ ਕੈਂਡੀ ਵਾਲਾ ਮਿਸ਼ਰਣ ਹੈ ਆਪਣਾ ਵਧੀਆ ਗਾੜਾ ਹੋਣਾ ਸ਼ੁਰੂ ਹੋ ਗਿਆ। ਇਹਨੂੰ ਆਪਾਂ ਲਗਾਤਾਰ ਇਸੇ ਤਰੀਕੇ ਨਾਲ ਹਿਲਾਉਂਦੇ ਰਹਿਣਾ ਹੈ। ਤੇ ਇਹ ਹੁਣ ਵਧੀਆ 5 ਤੋਂ 7 ਮਿੰਟ ਆਪਾਂ ਇਸ ਨੂੰ ਹੋਰ ਪਕਾ ਲਿਆ। ਹੁਣ ਗੈਸ ਬੰਦ ਕਰ ਦਿਆਂਗੇ ਤੇ ਕੜਾਈ ਆਪਾਂ ਥੱਲੇ ਉਤਾਰ ਦਿੱਤੀ ਏ। ਤੇ ਇਹ ਜਿਹੜਾ ਮਿਸ਼ਰਣ ਹੈ ਕੈਂਡੀ ਵਾਲਾ ਬਹੁਤ ਗਰਮ ਹੈ, ਇਸ ਲਈ ਆਪਾਂ ਇਹਨੂੰ 5 ਤੋਂ 7 ਮਿੰਟ ਇਸੇ ਤਰੀਕੇ ਨਾਲ ਹਿਲਾਉਂਦੇ ਰਵਾਂਗੇ, ਇਵੇਂ ਨਹੀਂ ਛੱਡਾਂਗੇ। ਤੇ ਬਾਅਦ ਵਿੱਚ ਇਸ ਨੂੰ ਆਪਾਂ ਇੱਕ ਪਲੇਟ ਦੇ ਵਿੱਚ ਕੱਢ ਲਾਂਗੇ ਠੰਡਾ ਹੋਣ ਵਾਸਤੇ। ਆਪਾਂ ਨੂੰ 2 ਘੰਟੇ ਰੱਖਿਆ ਸੀ ਇਸ ਕੈਂਡੀ ਵਾਲੇ ਮਿਸ਼ਰਣ ਨੂੰ, ਪੂਰਾ ਵਧੀਆ ਠੰਡਾ ਹੋ ਗਿਆ। ਹੁਣ ਆਪਾਂ ਇਸ ਤੇ ਛੋਟੇ ਛੋਟੀਆਂ ਜਿਹੜੀਆਂ ਕੈਂਡੀ ਬਣਾ ਕੇ ਤਿਆਰ ਕਰ ਲਾਂਗੇ। ਇਸ ਤਰੀਕੇ ਛੋਟੇ ਛੋਟੇ ਰੋਲ ਕਰਾਂਗੇ ਤੇ ਇਹ ਤੁਸੀਂ ਆਪਣੀ ਮਨਪਸੰਦ ਵੱਡੀ ਛੋਟੀ ਕੈਂਡੀ ਬਣਾ ਸਕਦੇ। ਵੇਖੋ ਤੁਸੀਂ, ਮਿੰਟੋ ਮਿੰਟ ਇਹ ਕੈਂਡੀ ਬਣ ਜਾਏਗੀ। ਬਾਕੀ ਆਪਾਂ ਸੌਖਾ ਜਿਹਾ ਤਰੀਕਾ ਤੁਹਾਨੂੰ ਦੱਸਨੇ ਆ, ਇੱਕੇ ਵਾਰ 'ਚ ਹੀ ਬਹੁਤ ਸਾਰੀ ਕੈਂਡੀਆਂ ਬਣ ਜਾਣਗੀਆਂ। ਆਪਾਂ ਬੋਰਡ ਦੇ ਉੱਪਰ ਇਸ ਤਰੀਕੇ ਡੋ ਲੈ ਲੈਣਾ ਕੈਂਡੀ ਵਾਲਾ ਤੇ ਇਸ ਤਰੀਕੇ ਨਾਈਫ ਦੇ ਨਾਲ ਛੋਟੇ ਛੋਟੇ ਜਿੰਨੀ ਵੀ ਆਪਾਂ ਇਸ ਤੇ ਗੋਲੀਆਂ ਵੱਟਣੀਆਂ ਨੇ ਉਸ ਤਰੀਕੇ ਇਹਨੂੰ ਆਪਾਂ ਕਟਿੰਗ ਕਰ ਲਾਂਗੇ। ਇਸ ਤਰੀਕੇ ਬਹੁਤ ਸਾਰੀਆਂ ਇੱਕ ਵਾਰ ਵਿੱਚ ਹੀ ਜਿਹੜੀਆਂ ਆਪਣੀਆਂ ਆਂਵਲਾ ਕੈਂਡੀ ਬਣ ਕੇ ਤਿਆਰ ਹੋ ਜਾਂਦੇ ਨੇ। ਕੋਈ ਖਾਸ ਸਮਾਂ ਨਹੀਂ ਜੀ ਲੱਗਦਾ ਬਣਾਉਣ ਲੱਗਿਆ। ਇਹ ਤੁਸੀਂ ਵੇਖੋ, ਇਸੇ ਤਰੀਕੇ ਆਪਾਂ ਇਹ ਜਿਹੜੀ ਰੋਲ ਬਣਾ ਲਾਂਗੇ। ਤੇ ਤੁਹਾਨੂੰ ਇਸ ਤੇ ਦੱਸਣਾ ਚਾਹਾਂਗੇ, ਕਈ ਵਾਰ ਜਿਹੜਾ ਡੋ ਥੋੜਾ ਜਿਹਾ ਗਿੱਲਾ ਰਹਿ ਜਾਵੇ, ਗੋਲੀਆਂ ਨਹੀਂ ਵਟੀਂਦੀਆਂ, ਫਿਰ ਤੁਸੀਂ ਕੀ ਕਰਨਾ, ਉਸ ਨੂੰ ਫਿਰ ਸੇਕ ਲਵਾ ਲੈਣਾ, ਫਿਰ ਥੋੜਾ ਗਾੜਾ ਕਰ ਲਓਗੇ, ਫਿਰ ਬਹੁਤ ਵਧੀਆ ਵੱਟੀਆਂ ਜਾਣਗੀਆਂ।
ਸਾਰੀਆਂ ਆਂਵਲਾ ਕੈਂਡੀ ਆਪਾਂ ਇਸੇ ਤਰੀਕੇ ਨਾਲ ਬਣਾ ਕੇ ਤਿਆਰ ਕਰ ਲੈਣੀਆਂ ਨੇ। ਇੱਥੇ ਆਪਾਂ ਲਈਏ ਬੂਰਾ ਖੰਡ। ਬੂਰਾ ਖੰਡ ਦੇ ਨਾਲ ਇਸ ਨੂੰ ਨਾ ਕੈਂਡੀ ਨੂੰ ਆਪਾਂ ਕੋਟ ਕਰ ਲਾਂਗੇ। ਇਸ ਗੱਲ ਦਾ ਆਪਾਂ ਧਿਆਨ ਰੱਖਣਾ, ਇੱਥੇ ਆਪਾਂ ਬੂਰਾ ਖੰਡ ਦਾ ਇਸਤੇਮਾਲ ਕਰਨਾ ਹੈ। ਪੀਸੀ ਹੋਈ ਜਿਹੜੀ ਖੰਡ ਹੋਏਗੀ ਚੀਨੀ, ਉਸ ਦਾ ਬਿਲਕੁਲ ਵੀ ਇਸਤੇਮਾਲ ਨਹੀਂ ਕਰਨਾ, ਕਿਉਂਕਿ ਪੀਸੀ ਹੋਈ ਜਿਹੜੀ ਚੀਨੀ ਹੁੰਦੀ ਹੈ ਉਹ ਪਾਣੀ ਛੱਡ ਦਿੰਦੀ ਹੈ। ਤੇ ਇਹ ਆਪਾਂ ਬੂਰਾ ਖੰਡ ਦਾ ਹੀ ਇਸਤੇਮਾਲ ਕਰਨਾ ਇਸ ਨੂੰ ਕੋਟ ਕਰਨ ਲੱਗੇ। ਇਹ ਤੁਸੀਂ ਵੇਖੋ, ਇਹ ਆਂਵਲਾ ਕੈਂਡੀ ਦੇ ਜਿਹੜੇ ਗੋਲੇ ਆਪਣੇ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਨੇ। ਬਹੁਤ ਹੀ ਵੇਖਣ ਨੂੰ ਕੋਈ ਨਹੀਂ ਲੱਗਣ ਲੱਗਿਆ ਕਿ ਆਪਾਂ ਘਰ ਦੇ ਵਿੱਚ ਬਣਾ ਕੇ ਤਿਆਰ ਕੀਤੇ ਨੇ। ਬਾਜ਼ਾਰ ਨਾਲੋਂ ਕਈ ਗੁਣਾ ਵੱਧ ਆਪਣਾ ਆਂਵਲਾ ਕੈਂਡੀ ਘਰ ਦੇ ਵਿੱਚ ਸਵਾਦ ਬਣ ਕੇ ਤਿਆਰ ਹੋਈ ਜੇ। ਤੇ ਆਪਾਂ ਨੂੰ ਇਸ ਦੇ ਵਿੱਚ ਨਾ ਮਸਾਲੇ ਪਹਿਲਾਂ ਥੋੜ੍ਹੇ ਘੱਟ ਲੱਗੇ ਸੀ, ਆਪਾਂ ਮਸਾਲੇ ਥੋੜ੍ਹੇ ਥੋੜ੍ਹੇ ਇਸ ਦੇ ਵਿੱਚ ਹੋਰ ਪਾ ਦਿੱਤੇ ਸੀ। ਹੁਣ ਜਿਹੜੀ ਆਂਵਲਾ ਕੈਂਡੀ ਆਪਣੀ ਬਹੁਤ ਹੀ ਚਟਪਟੀ ਖੱਟਮਿੱਠੀ ਬਣ ਕੇ ਤਿਆਰ ਹੋਈ ਜੇ। ਜਿਸ ਵੀ ਡੱਬੇ ਕੰਟੇਨਰ ਦੇ ਵਿੱਚ ਤੁਸੀਂ ਸਟੋਰ ਕਰਨੀ ਹੈ ਆਂਵਲਾ ਕੈਂਡੀ, ਉਸ ਦੇ ਵਿੱਚ 3-4 ਚਮਚ ਤੁਸੀਂ ਬੂਰਾ ਖੰਡ ਦੇ ਪਾ ਲਿਓ ਤੇ ਫਿਰ ਤੁਸੀਂ ਇਸ ਨੂੰ ਵਿੱਚੋਂ ਵਿੱਚੋਂ ਹਿਲਾਉਂਦੇ ਰਹੋ। ਤੇ ਇਹ ਡੱਬਾ ਜੋ ਢੱਕਣ ਜਿਸ ਦਾ ਟਾਈਟ ਹੋਏ ਉਸ ਦੇ ਵਿੱਚ ਹੀ ਤੁਸੀਂ ਸਟੋਰ ਕਰਿਓ ਇਸ ਨੂੰ। ਤੇ ਇਹ ਆਂਵਲਾ ਕੈਂਡੀ ਆਪਣੀ ਬਹੁਤ ਹੀ ਜ਼ਬਰਦਸਤ ਟੇਸਟ ਇਸ ਦਾ, ਬਹੁਤ ਹੀ ਸਵਾਦ ਬਣ ਕੇ ਤਿਆਰ ਹੋਈ ਜੇ। ਇਸੇ ਤਰੀਕੇ ਨਾਲ ਤੁਸੀਂ ਆਂਵਲਾ ਕੈਂਡੀ ਬਣਾ ਕੇ ਵੇਖਿਓ, ਫਿਰ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਸ ਦਾ ਟੇਸਟ ਕਿਸ ਤਰ੍ਹਾਂ ਦਾ ਲੱਗਿਆ। ਜੇਕਰ ਆਂਵਲਾ ਕੈਂਡੀ ਬਣਾਉਣ ਦੀ ਰੈਸਪੀ ਤੁਹਾਨੂੰ ਥੋੜ੍ਹੀ ਜਿਹੀ ਵੀ ਚੰਗੀ ਲੱਗੀ, ਫਿਰ ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਜੇ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਜੇ ਤੁਹਾਨੂੰ ਅੱਜ ਦੀ ਰੈਸਪੀ ਮੇਰੀ ਕਿਸ ਤਰ੍ਹਾਂ ਦੀ ਲੱਗੀ। ਇਸੇ ਤਰੀਕੇ ਨਾਲ ਤੁਸੀਂ ਆਂਵਲਾ ਕੈਂਡੀ ਇੱਕ ਵਾਰ ਬਣਾ ਕੇ ਵੇਖਿਓ, ਤੁਹਾਨੂੰ ਬਹੁਤ ਹੀ ਟੇਸਟੀ ਲੱਗੇਗੀ ਤੇ ਪਸੰਦ ਆਏਗੀ ਤੇ ਖਰਾਬ ਤਾਂ ਬਿਲਕੁਲ ਵੀ ਇਹ ਨਹੀਂ ਜੀ ਹੋਏਗੀ। 1 ਸਾਲ ਤੱਕ ਤੁਸੀਂ ਇਸ ਨੂੰ ਸਟੋਰ ਕਰ ਸਕਦੇ ਹੋ। ਮਿਲਦੇ ਹਾਂ ਫਿਰ ਇੱਕ ਨਵੀਂ ਰੈਸਪੀ ਦੇ ਨਾਲ। ਧੰਨਵਾਦ।